ਪੈਸਾ ਹੈ ਨਹੀਂ। ਕੋਵਿਡ ਤੋਂ ਬਾਅਦ ਪੈਸਾ ਕੁਝ ਹੱਥਾਂ ਦੇ ਵਿੱਚ ਇਕੱਠਾ ਹੋਣ ਦਾ ਜਿਹੜੀ ਰਫ਼ਤਾਰ ਆ, ਬਹੁਤ ਵੱਧ ਗਈ। ਵੱਡੀਆਂ ਕਾਰਪੋਰੇਸ਼ਨਾਂ ਹੋਰ ਵੱਡੀਆਂ ਹੋ ਗਈਆਂ। ਇਸ ਕਾਰਪੋਰੇਟ ਵਰਲਡ ਦਾ ਇੱਕੋ ਏਜੰਡਾ ਆ, get big or get out. ਇੱਥੇ ਤੁਹਾਨੂੰ ਛੋਟੀ ਮੱਛੀ, ਛੋਟਾ ਬਿਜ਼ਨਸ ਦਿਖਣਾ ਨਹੀਂ। ਜਾਂ ਤਾਂ ਤੁਸੀਂ ਲੁੱਟ ਕਰਕੇ, ਚਾਹੇ ਉਹ ਐਕਸਪਲੋਇਟੇਸ਼ਨ ਕਰ, ਜਿੱਥੇ ਵੀ ਤਰ੍ਹਾਂ ਦੀ ਕਰਕੇ, ਦੋ ਨੰਬਰ ਦਾ ਕੰਮ ਕਰਕੇ ਬਿਜ਼ਨਸ ਵੱਡੇ ਤੋਂ ਵੱਡਾ ਕਰ ਲਓ, ਨਹੀਂ ਛੋਟਾ ਰਹਿਣਾ ਨਹੀਂ। ਇਸੇ ਕਰਕੇ ਤੁਹਾਨੂੰ ਇੱਥੇ ਦਿਖ ਰਹੇ ਆ ਕਿ ਨਾ ਤਾਂ ਇੱਥੇ ਛੋਟੀ ਖੇਤੀ ਆ, ਨਾ ਤਾਂ ਇੱਥੇ ਛੋਟੀਆਂ ਕੋਈ ਦੁਕਾਨਾਂ ਆ। ਵਾਲਮਾਰਟ ਨੂੰ ਕੌਸਕੋ ਨੇ ਖਾ ਜਾਣਾ, ਗਾਹਾਂ ਕੌਸਕੋ ਤੋਂ ਵੱਡਾ ਕੁਝ ਹੋਰ ਆ ਜਾਣਾ। ਇਹ ਇਕੋਨਮੀ ਦੇ ਵਿੱਚ ਇੱਦਾਂ ਹੀ ਆ। ਇਹੀ ਕਾਰਪੋਰੇਟ ਹਰ ਹੱਲ ਕਰਦਾ, ਹੁਣ ਦੂਜੇ ਦੇਸ਼ਾਂ ਦੇ ਵਿੱਚ ਜਾ ਰਿਹਾ, ਤਾਂ ਹੀ ਅਸੀਂ ਉੱਥੇ ਰੋਕਿਆ ਜਾਣ ਤੋਂ। ਇਸ ਕਰਕੇ ਰਿਸੈਸ਼ਨ ਜਿਹੜਾ ਉਹ ਇਸ ਕਰਕੇ ਆ ਕਿਉਂਕਿ ਲੋਕਾਂ ਦੀ ਜੇਬ ਦੇ ਵਿੱਚ ਪੈਸਾ ਹੈ ਨਹੀਂ। ਤੇ ਪੈਸਾ ਹੈ ਕਿਹਨਾਂ ਦੇ ਕੋਲ ਆ? ਪੈਸਾ ਕੁਝ ਕੁ ਪਰਸੈਂਟ ਲੋਕਾਂ ਦੇ ਹੱਥਾਂ ਦੇ ਵਿੱਚ ਇਕੱਠਾ ਹੋ ਰਿਹਾ। ਇਹ ਕਾਰਨ ਆ ਇਹ ਰਿਸੈਸ਼ਨ ਦਾ। ਉਹ ਇਸ ਕਰਕੇ ਆ ਕਿਉਂਕਿ ਜਿਹੜੇ ਪੈਦਾਵਾਰ ਦੇ ਸਾਰੇ ਸਾਧਨ ਆ, ਵੱਡੇ ਬਿਜ਼ਨਸ, ਵੱਡੇ ਕਾਰਖਾਨੇ, ਉਹ ਕੁਝ ਕੁ ਹੱਥਾਂ ਦੇ ਵਿੱਚ ਇਕੱਠੇ ਹੋਈ ਜਾ ਰਹੇ ਆ। ਤੇ ਲੋਕਾਂ ਦੀ ਜੇਬ ਦੇ ਵਿੱਚ ਪੈਸਾ ਭਲਾ ਕਿਹੜਾ ਆ? ਲੋਕਾਂ ਦੀ ਜੇਬ ਦੇ ਵਿੱਚ ਕ੍ਰੈਡਿਟ ਕਾਰਡ ਆ, ਲੋਕਾਂ ਦੀ ਜੇਬ ਦੇ ਵਿੱਚ ਲੋਨ ਆ। ਤੇ ਉਹ ਜਿਹੜਾ ਘਰਾਂ ਦੀ ਕਿਸ਼ਤਾਂ, ਮੋਰਗੇਜਾਂ, ਚਾਹੇ ਉਹ ਗੱਡੀ ਦੀਆਂ ਕਿਸ਼ਤਾਂ, ਉਹ ਓਨਾ ਚਿਰ ਹੀ ਮਿੱਤਰੋ ਦਿੱਤੀਆਂ ਜਾਣੀਆਂ ਜਿੰਨਾ ਚਿਰ ਇਹ ਇਕੋਨਮੀ ਦਾ ਸਰਕਲ ਚੱਲਦਾ ਆ। ਤੇ ਇਕੋਨਮੀ ਦਾ ਜਿਹੜਾ ਬਲੂਨ ਆ, ਚਲੋ ਇਹ ਲੰਬਾ ਵਿਸ਼ਾ, ਮੈਂ ਫੇਰ ਦੱਸੂੰ ਕਿਤੇ। ਇਹ ਇਕੋਨਮੀ ਦਾ ਜਿਹੜਾ ਬਬਲ ਵਾ ਨਾ, ਜਿਹੜਾ ਬਲੂਨ ਵਾ, ਉਹ ਲੋਨ ਦੇ ਸਿਰ ਤੇ ਫੁਲਾਇਆ ਜਾ ਰਿਹਾ ਤੇ ਲੋਨ ਦੇ ਸਿਰ ਤੇ ਉਹ ਵਿੱਚੋਂ ਖੋਖਲਾ ਆ। ਇਹ ਬਾਹਲਾ ਚਿਰ ਰਹਿਣਾ ਨਹੀਂ, ਇਹਨੇ ਫਟਣਾ ਆ। ਇਹ ਗੱਲ ਨੋਟ ਕਰਕੇ ਰੱਖ ਲਿਓ। ਇਹ ਗੱਲ ਹੋਣੀ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਕਰਕੇ ਜਿਹੜਾ ਰਿਸੈਸ਼ਨ ਵਾ, ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ। ਜਿਹੜਾ ਹੁਣ ਅਨਐਮਪਲੋਇਮੈਂਟ ਰੇਟ ਵਾ, ਉਹ 11% ਨੂੰ ਪਹੁੰਚ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀਆਂ ਬਹੁਤ ਸਾਰਿਆਂ ਦੀਆਂ ਜੌਬਾਂ ਜਾਣੀਆਂ। ਇੱਥੇ ਇੱਕ ਆਪਣਾ ਮਿੱਤਰ ਫਿਰਦਾ ਹੈ ਐਰਨ, ਇਹਦੀ ਮੈਂ ਇੱਕ ਗੱਲ ਕਰਨੀ ਚਾਹੁੰਦਾ। ਚਲੋ ਪਰਸਨਲ ਹੈ, ਪਰ ਮੈਂ ਦੱਸੂੰਗਾ ਕਿ ਚੰਗੀ ਪੋਸਟ ਤੇ ਸੀਗਾ। ਇਹਦੀ ਜੌਬ ਇਸ ਕਰਕੇ ਗਈ, ਹੁਣ ਤਾਂ ਚਲੋ ਦੁਬਾਰਾ ਜੌਬ ਮਿਲ ਗਈ, ਅਸੀਂ ਇਹਨੂੰ ਵਧਾਈਆਂ ਦਿੰਦੇ ਆ। ਇਹਦੀ ਜੌਬ ਇਸ ਕਰਕੇ ਗਈ ਕਿ ਇਹਦਾ ਮਤਲਬ ਇਹਦੀ ਸੈਲਰੀ ਜ਼ਿਆਦਾ ਸੀਗੀ। ਵੱਡੀਆਂ ਕਾਰਪੋਰੇਟ ਕੰਪਨੀਆਂ ਨੂੰ, ਵੱਡਿਆਂ ਘਰਾਣਿਆਂ ਨੂੰ ਉਹ ਬੰਦੇ ਨੂੰ ਇਸ ਕਰਕੇ ਹੀ ਕੱਢ ਦਿੰਦੇ ਆ ਕਿ ਸਾਨੂੰ ਮਤਲਬ ਅਸੀਂ ਆਪਣਾ ਪ੍ਰੋਫਿਟ ਸਾਡਾ ਘੱਟ ਰਿਹਾ, ਤੇ ਉਹ ਫਿਰ ਜਿਹੜੀ ਕੰਮ ਕਰਦੇ ਆ ਬੰਦੇ, ਉਹਨਾਂ ਨੂੰ ਕੱਢ ਦਿੰਦੇ ਆ ਕਿ ਘੱਟ ਪੈਕੇਜ ਵਾਲਾ ਬੰਦਾ ਰੱਖਿਆ ਜਾਵੇ। ਇਹ ਪ੍ਰਾਈਵੇਟ ਸੈਕਟਰ ਦੇ ਵਿੱਚ ਐਦਾਂ ਹੀ ਹੁੰਦੀ ਆ। ਇਸ ਕਰਕੇ ਇਸ ਸਿਸਟਮ ਨੂੰ ਸਮਝੋ। ਇਹ ਆਪਣਾ ਕੋਈ ਕੱਲਾ ਵਰਕ ਪਰਮਿਟ ਐਕਸਟੈਂਸ਼ਨ ਦਾ ਮਸਲਾ ਨਹੀਂ ਹੈਗਾ। ਅੱਗੇ ਬਹੁਤ ਸਾਰੀਆਂ, ਮੈਂ ਰੋਜ਼ ਇਹ ਗੱਲ ਰਿਪੀਟ ਕਰੂੰਗਾ ਕਿਉਂਕਿ ਸਕੂਲ ਦੇ ਵਿੱਚ ਵੀ ਇਹ ਤੁਹਾਡਾ ਸਕੂਲ ਹੈ ਕਿਸਮ ਦਾ। ਇਹ ਜੰਗ ਆ, ਇਹ ਸ਼ੁਰੂ ਹੋਈ ਆ, ਨਾ ਤਾਂ ਆਪਣੇ ਤੇ ਖਤਮ ਹੋਣੀ ਆ, ਨਾ ਹੀ ਆਪਣੇ ਤੋਂ ਸ਼ੁਰੂ ਹੋਈ ਆ, ਇਹ ਚੱਲਦੀ ਰਹਿਣੀ ਆ। ਪਰ ਇੱਥੋਂ ਜਿਹੜੀਆਂ ਤੁਸੀਂ ਚੀਜ਼ਾਂ, ਇਹ ਅਸੀਂ ਜਿੱਤਣਾ ਆ, ਇਹਦੇ ਵਿੱਚ ਕੋਈ ਸਾਨੂੰ ਸ਼ੱਕ ਨਹੀਂ ਹੈਗਾ। ਅਸੀਂ ਜਿੱਤਾਂਗੇ ਜਾਂ ਮਰਾਂਗੇ, ਝੁਕਦੇ ਨਹੀਂ, ਆਪਾਂ ਜਿੱਤਾਂਗੇ, ਕਿਉਂਕਿ ਸਾਡਾ ਇਤਿਹਾਸ ਵਾ ਸਾਡੇ ਮਗਰ ਖੜ੍ਹਾ। ਇਸ ਕਰਕੇ ਉਹ ਚੀਜ਼ਾਂ ਰਹਿ ਗਈਆਂ ਸਾਈਡ ਤੇ। ਇਹ ਤੁਹਾਡਾ ਇੱਕ ਸਕੂਲ ਵੀ ਹੈਗਾ, ਇੱਥੋਂ ਤੁਸੀਂ ਸਿੱਖ ਕੇ ਜਾਣਾ ਬਹੁਤ ਸਾਰੀਆਂ ਚੀਜ਼ਾਂ। ਕਿਉਂ? ਕਿਉਂਕਿ ਜੇ ਕੈਨੇਡਾ ਦੇ ਵਿੱਚ ਰਹਿਣਾ ਤਾਂ ਤੁਹਾਨੂੰ ਝੰਡੇ ਦੇ ਵਿੱਚ ਡੰਡਾ ਪਾ ਕੇ ਰੱਖਣਾ ਪੈਣਾ ਵਾ, ਇਹ ਤੋਂ ਬਿਨਾਂ ਕੋਈ ਹੱਲ ਹੈ ਨਹੀਂ। ਚਾਹੇ ਤੁਸੀਂ ਕਿਸੇ ਮਰਜ਼ੀ ਮਗਰ ਪਾਰਟੀ ਦੇ ਵਿੱਚ ਤੁਰੇ ਫਿਰੋ, ਕਈ ਬੰਦਿਆਂ ਨੂੰ ਭੁਲੇਖਾ ਆ, ਜਿਹੜੇ ਕਈ ਆਪਣੇ ਹੈਗੇ ਆ ਕਿ ਲੇਲੇ ਦੀ ਬਘਿਆੜ ਦੇ ਨਾਲ ਕਦੇ ਦੋਸਤ।